ਜੇ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਹ ਨਕਲੀ ਦੰਦ ਲਾਉਂਦੇ ਹਨ, ਤਾਂ ਤੁਹਾਨੂੰ ਉਹਨਾਂ ਦੇ ਦੰਦਾਂ ਦੀ ਸੰਭਾਲ ਵਿੱਚ ਸਹਾਇਤਾ ਕਰਨ ਦੀ ਜ਼ਰੂਰਤ ਹੋ ਸਕਦੀ ਹੈ। ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਦੰਦਾਂ ਦੀ ਸਫਾਈ ਅਤੇ ਦੇਖਭਾਲ ਕਿਵੇਂ ਕਰੀਏ ਤਾਂ ਜੋ ਤੁਸੀਂ ਵਿਸ਼ਵਾਸ ਨਾਲ ਉਹਨਾਂ ਦੀ ਸਹਾਇਤਾ ਕਰ ਸਕੋ। ਆਓ ਇਸ ਦੀ ਕੋਸ਼ਿਸ਼ ਕਰੀਏ। ਜਿਹੜੀ ਸਪਲਾਈ ਤੁਹਾਨੂੰ ਲੋੜੀਂਦਾ ਹੈ, ਇਕੱਤਰ ਕਰਕੇ ਸ਼ੁਰੂ ਕਰੋ, ਜਿਵੇਂ ਇੱਕ ਨਿਯਮਿਤ ਸੌਫਟ ਟੁੱਥਬ੍ਰਸ਼ ਅਤੇ ਇੱਕ ਨਕਲੀ ਦੰਦ ਬੁਰਸ਼, ਕੁਝ ਡੈਂਚਰ ਕਲੀਨਜ਼ਰ ਗੋਲੀਆਂ ਜਾਂ ਪੇਸਟ, ਪਾਣੀ ਦਾ ਗਿਲਾਸ ਜਾਂ ਦੰਦਾਂ ਦਾ ਕੇਸ, ਇੱਕ ਛੋਟਾ ਕਟੋਰਾ, ਡਿਸਪੋਜ਼ੇਬਲ ਦਸਤਾਨੇ ਅਤੇ ਇੱਕ ਧੋਣ ਲਈ ਕੱਪੜਾ। ਰਾਤ ਨੂੰ ਅਤੇ ਸਵੇਰੇ ਉਹਨਾਂ ਦੇ ਦੰਦਾਂ ਨੂੰ ਹਟਾਉਣ ਤੋਂ ਪਹਿਲਾਂ ਉਹਨਾਂ ਨੂੰ ਆਪਣੇ ਮੂੰਹ ਨੂੰ ਇੱਕ ਬਹੁਤ ਹੀ ਨਰਮ ਦੰਦਾਂ ਦੇ ਬੁਰਸ਼ ਨਾਲ ਸਾਫ਼ ਕਰਨ ਵਿੱਚ ਸਹਾਇਤਾ ਕਰੋ। ਉਹਨਾਂ ਦੇ ਦੰਦ ਸਾਫ਼ ਕਰਨ ਲਈ ਆਪਣੇ ਹੱਥ ਧੋਵੋ ਅਤੇ ਆਪਣੇ ਦਸਤਾਨੇ ਪਾਓ। ਫਿਰ ਤੁਸੀਂ ਉਹਨਾਂ ਦੇ ਦੰਦ ਬਾਹਰ ਕੱਢਣ ਵਿੱਚ ਅਤੇ ਸਿੰਕ ਵਿੱਚ ਇੱਕ ਛੋਟੇ ਕਟੋਰੇ ਜਾਂ ਦੰਦਾਂ ਦੇ ਕੱਪ ਵਿੱਚ ਦੰਦ ਪਾਉਣ ਵਿੱਚ ਉਹਨਾਂ ਦੀ ਸਹਾਇਤਾ ਕਰੋ। ਸਿੰਕ ਦੇ ਤਲ ਤੇ ਕੱਪੜੇ ਪਾਉਣਾ ਦੰਦਾਂ ਨੂੰ ਤੋੜਨ ਤੋਂ ਬਚਾਏਗਾ ਜੇ ਤੁਸੀਂ ਉਹਨਾਂ ਨੂੰ ਗਲਤੀ ਨਾਲ ਜ਼ੋਰ ਨਾਲ ਸੁੱਟ ਦਿੰਦੇ ਹੋ। ਦੰਦਾਂ ਨੂੰ ਬੁਰਸ਼ ਕਰਨ ਲਈ ਦੰਦਾਂ ਦੀ ਬੁਰਸ਼ ਜਾਂ ਡੈਂਚਰ ਵਾਲੇ ਬੁਰਸ਼ ਦੇ ਨਾਲ ਡੈਂਚਰ ਕਲੀਨਜ਼ਰ ਅਤੇ ਪਾਣੀ ਦੀ ਵਰਤੋਂ ਕਰੋ। ਫਿਰ ਤੁਸੀਂ ਉਹਨਾਂ ਨੂੰ ਗਰਮ ਪਾਣੀ ਨਾਲ ਧੋ ਸਕਦੇ ਹੋ। ਨਿਯਮਿਤ ਟੁੱਥਪੇਸਟ ਦੰਦਾਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ, ਇਸ ਲਈ ਇਸ ਦਾ ਉਪਯੋਗ ਨਾ ਕਰਨਾ ਸਭ ਤੋਂ ਵਧੀਆ ਹੈ। ਕਿਸੇ ਵੀ ਨੁਕਸਾਨ ਲਈ ਦੰਦਾਂ ਦੀ ਜਾਂਚ ਕਰੋ। ਜੇ ਤੁਸੀਂ ਦੰਦਾਂ ਤੇ ਕੋਈ ਮੋਟੇ ਜਾਂ ਤਿੱਖੇ ਕਿਨਾਰੇ ਜਾਂ ਚਿਪਸ ਦੇਖਦੇ ਹੋ, ਤਾਂ ਦੰਦਾਂ ਨੂੰ ਬਣਾਉਣ ਵਾਲੇ ਡਾਕਟਰ ਨੂੰ ਮਿਲ ਕੇ ਜਲਦੀ ਮੁਰੰਮਤ ਕਰਵਾਓ। ਖਰਾਬ ਜਾਂ ਮਾੜੀ ਫਿਟਿੰਗ ਵਾਲੇ ਦੰਦਾਂ ਦਾ ਇਸਤੇਮਾਲ ਕਰਨ ਨਾਲ ਮੂੰਹ ਵਿੱਚ ਜ਼ਖਮ ਅਤੇ ਦਰਦ ਹੋ ਸਕਦਾ ਹੈ। ਦੰਦਾਂ ਨੂੰ ਸਾਰੀ ਰਾਤ ਦੰਦ ਸਾਫ਼ ਕਰਨ ਵਾਲੇ ਕਲੀਨਜ਼ਰ ਵਿੱਚ ਭਿਓ ਦਿਓ। ਅਜਿਹਾ ਕਰਨ ਲਈ ਦੰਦਾਂ ਨੂੰ ਦੰਦਾਂ ਦੇ ਕੇਸ ਵਿੱਚ ਜਾਂ ਪਾਣੀ ਦੇ ਗਲਾਸ ਵਿੱਚ ਡੈਂਚਰ ਕਲੀਨਜ਼ਰ ਗੋਲੀ ਅਤੇ ਪਾਣੀ ਨਾਲ ਰੱਖੋ। ਕੰਟੇਨਰ ਨੂੰ ਰਾਤ ਲਈ ਕਿਤੇ ਸੁਰੱਖਿਅਤ ਰੱਖੋ। ਸਵੇਰੇ ਜਦੋਂ ਉਹ ਵਰਤੋਂ ਲਈ ਤਿਆਰ ਹੁੰਦੇ ਹਨ, ਉਹਨਾਂ ਨੂੰ ਵਾਪਸ ਪਾਉਣ ਵਿੱਚ ਮਦਦ ਕਰਨ ਤੋਂ ਪਹਿਲਾਂ ਉਹਨਾਂ ਦੰਦਾਂ ਨੂੰ ਪਾਣੀ ਨਾਲ ਚੰਗੀ ਤਰ੍ਹਾਂ ਸਾਫ਼ ਕਰੋ। ਉਹਨਾਂ ਦੇ ਦੰਦਾਂ ਦੀ ਦੇਖਭਾਲ ਲਈ ਇਹਨਾਂ ਕਦਮਾਂ ਦੀ ਪਾਲਣਾ ਉਸ ਵਿਅਕਤੀ ਨੂੰ ਸਾਫ਼ ਅਤੇ ਤਾਜ਼ਾ ਮਹਿਸੂਸ ਕਰਨ ਵਿੱਚ ਅਤੇ ਮੂੰਹ ਦੀ ਲਾਗ ਨੂੰ ਰੋਕਣ ਵਿੱਚ ਸਹਾਇਤਾ ਕਰੇਗੀ ਜਿਸ ਦੀ ਤੁਸੀਂ ਦੇਖਭਾਲ ਕਰ ਰਹੇ ਹੋ। ਦੇਖਭਾਲ ਕਰਨ ਵਾਲਿਆਂ ਲਈ ਵਧੇਰੇ ਮਦਦਗਾਰ ਜਾਣਕਾਰੀ ਲਈ ਸਾਡੀ ਵੈਬਸਾਈਟ ਵੇਖੋ।